ਤੇ ਧਰਤੀ ਸੜ ਰਹੀ ਹੈ, ਆਪਾਂ ਸਾਡੇ ਤੋਂ ਆ ਗਏ ਭੁੱਜ ਗਏ, ਉਹ ਸੇਵਾ ਕਾਹਦੀ? ਸੇਵਾ ਸਹਿਜ ਨਾਲ ਹੋਈ। ਕਰਾਵਾ ਪਾ ਲਓ ਜਾਂ ਰੋਡ ਦੇ ਉੱਪਰ ਪਾ ਲਓ, ਚੌਕਾ ਦਾ ਨਾ ਪਾਓ, ਕਈ ਉਹ ਤੇ ਵੀ ਮੈਂ ਚੱਪਲ ਨਹੀਂ ਪਾਉਂਦੇ, ਉਹਨਾਂ ਗੱਡੀ 'ਚ ਲੈ ਜਾਓ। ਜੇ ਮਹਾਰਾਜ ਗੱਡੀ 'ਚ ਜਾਣ ਤੇ ਸ਼ਾਨ ਹੈ ਨਾ, ਗੱਡੀ ਧਵਾ ਲਓ, ਵਧੀਆ ਲੈ ਜਾਓ। ਆਪਾਂ ਗੱਡੀ 'ਚ ਜਾਂਦੇ, ਮਹਾਰਾਜ ਕਿਉਂ ਪੈਦਲ ਜਾਣਾ? ਇਹ ਗੱਲ ਹੈ ਨਾ, ਜੇ ਆਪਣੇ ਕੋਲ ਗੱਡੀਆਂ, ਆਪਾਂ ਗੱਡੀਆਂ 'ਚ ਜਾਂਦੇ ਹਾਂ ਤਾਂ ਮਹਾਰਾਜ ਨੂੰ ਕਿਉਂ ਆਪਾਂ ਪੈਦਲ ਜਾਂਦੇ? ਮਹਾਰਾਜ ਨੂੰ ਸ਼ਾਨ ਨਾਲ ਗੱਡੀਆਂ 'ਚ ਜਾਣ, ਕੋਈ ਗੱਲ ਨਹੀਂ, ਠੀਕ ਹੈ। ਸਤਿਕਾਰ ਕਰੋ, ਗੱਡੀ ਧਵਾਓ ਤੇ ਆਰਾਮ ਨਾਲ ਲੈ ਜਾਓ, ਕੋਈ ਐਡੀ ਗੱਲ ਨਹੀਂ। ਉਹ ਪੁਰਾਣੀਆਂ ਜਿਹੜੀਆਂ ਮਾਨਤਾਵਾਂ ਹੁੰਦੀਆਂ ਨਾ, ਉਹ ਬਜ਼ੁਰਗ ਜਿਹੜੇ ਉਹ ਸਮਝਦੇ ਗੱਲ। ਆਪਾਂ ਆਪਣੀ ਯੰਗ ਜਨਰੇਸ਼ਨ ਨੂੰ ਸਮਝਾਉਣਾ ਸਮਝਾਉਂਦੇ ਹਾਂ ਵੀ ਕੋਈ ਕੱਟੜਤਾ 'ਚ ਕੁਛ ਨਹੀਂ ਪਿਆ। ਵੀ ਮਕਸਦ ਤਾਂ ਬਾਣੀ ਪੜ੍ਹਨਾ ਹੈ, ਬਾਣੀ ਵਿਚਾਰਨਾ ਹੈ, ਆਪਣੇ ਜੀਵਨ 'ਚ ਢਾਲਣਾ ਹੈ। ਠੀਕ ਹੈ, ਸਤਿਕਾਰ ਕਰਨਾ ਹੈ, ਇਹ ਨਹੀਂ ਕਹਿੰਦੇ ਸਤਿਕਾਰ ਨਹੀਂ ਕਰਨਾ। ਸਤਿਕਾਰ ਜਿੰਨਾ ਵੱਧ ਤੋਂ ਵੱਧ ਹੋ ਸਕਦਾ ਕਰੋ, ਤੇ ਭੁੱਲਾਂ ਚੁੱਕਾਂ ਦੀ ਖਿਮਾ ਵੀ ਉਹ ਮੰਗ ਲੈਣੀ ਹੁੰਦੀ ਹੈ। ਫਿਰ ਮੈਂ ਦੁਹਰਾ ਦਿਆਂ ਵੀ ਜਦੋਂ ਘਰ ਬੈਠਣਾ ਤੇ ਆਪਾਂ ਜੋੜੇ ਪਾ ਕੇ ਨਹੀਂ ਬੈਠਣਾ। ਘਰ ਆਪਣੇ ਕੋਲ ਸਾਰੀ ਸਹੂਲਤ ਹੈ, ਆਪਣੇ ਕੋਲ ਬੈੱਡ ਨੇ, ਆਪਾਂ ਬੈੱਡ ਤੇ ਬਹਿ ਕੇ ਆਰਾਮ ਦੇ ਨਾਲ ਚੌਕੜਾ ਮਾਰ ਕੇ ਕਰ ਸਕਦੇ ਹਾਂ। ਹੁਣ ਇੱਥੇ ਹੁਣ ਚੌਕੜਿਆਂ ਵਾਲਾ ਸਿਸਟਮ ਹੈ ਨਹੀਂ, ਤੇ ਪਹਿਲਾਂ ਚੌਕੜੇ ਬਣਵਾਈਏ, ਪਹਿਲਾਂ ਉਹਨਾਂ ਕੋਲ ਦਰੀਆਂ ਲਿਆਓ, ਉਹਨਾਂ ਕਹਿਣਾ ਉਹਨਾਂ ਕਹਿਣਾ ਪ੍ਰਬੰਧ ਨਹੀਂ। ਸਕੂਲ ਹੈ, ਠੀਕ, ਕਈਆਂ ਸਕੂਲਾਂ 'ਚ ਪ੍ਰਬੰਧ ਹੈਗਾ, ਉੱਥੇ ਮੈਂ ਵੀ ਕੋਲ ਜਿਵੇਂ ਤੁਹਾਡੇ ਜਪੁਜੀ ਸਾਹਿਬ ਤੱਕ ਇਕੱਲੀ ਵੈਸੇ ਬਾਣੀ ਹੈ, ਤੁਸੀਂ ਸੋਹਿਲਾ ਸਾਹਿਬ ਕਰ ਲਓ, ਸੋਹਿਲਾ ਸਾਹਿਬ ਅਰਥਾਂ ਸਮੇਤ ਨਾ, ਸੋਹਿਲਾ ਸਾਹਿਬ
ਠੀਕ ਹੈ ਬੱਚਿਓ, ਦੇਖ ਲਿਓ ਕਿੰਨਾ ਅੰਗ ਹੈ। ਦੋ ਦੋ ਸੌ ਚੌਂਹਠ ਹੈ,
ਦੋ ਸੌ ਪੈਂਹਠ ਪੈਂਹਠ ਤੇ ਤਾਂ ਸਮਾਪਤੀ ਹੋ ਗਈ ਨਾ ਦੂਸਰੀ।
ਦੋ ਸੌ ਚੌਂਹਠ ਅੰਗ ਤੇ ਬੇਟਾ
ਹਾਂ, ਦੋ ਸੌ ਚੌਂਹਠ ਤੇ ਅੱਗੋਂ ਪੈਂਹਠ ਸ਼ੁਰੂ ਹੋ ਗਿਆ।
ਸੋਹਿਲਾ।
ਮੈਨੂੰ ਲੱਗਦਾ ਇਹਦੇ ਵਿੱਚ ਅੰਗ ਨਹੀਂ ਹੈਗੇ ਕੁਛ।
ਹੁਣ ਸੋਹਿਲਾ ਲਿਖਿਆ, ਉਹ ਤੁਸੀਂ ਆਪੇ ਪੜ੍ਹ ਲੈਣਾ। ਆਪਾਂ ਮੇਨ ਬਾਣੀ ਦੀ ਸੰਥਿਆ ਪੜ੍ਹਨਾ ਕਿਵੇਂ ਪੜ੍ਹ ਲਿਆ ਸਾਰਾ?
ਆਨੰਦ ਸਾਹਿਬ ਹੈ ਇੱਥੇ।
ਇਹ ਕੱਢ ਦੇ। ਨਹੀਂ, ਆ
ਇਹਦੇ ਵਿੱਚ ਅੰਗ ਨਹੀਂ ਹੈਗੇ।
ਜਾਂ ਤਾਂ ਉਲਟ ਪੁਲਟ ਲੱਗੇ ਹੋਏ ਨੇ।
ਇਹ ਗੁਟਕਾ ਸਾਹਿਬ ਵੀ ਅਲੱਗ-ਅਲੱਗ ਤਰ੍ਹਾਂ ਦੇ ਨਾ, ਇਹ ਕਿੰਨੇ ਕਿੰਨੇ ਨੰਬਰ
ਛੱਡਿਓ, ਇੱਥੇ ਦੇਖ ਲਿਆ ਕਰੋ ਬੇਟਾ, ਸਟਾਰਟਿੰਗ ਤੋਂ ਆ ਇੱਥੇ ਲਿਖਿਆ ਹੁੰਦਾ।
ਤੁਹਾਡਾ ਹੋ ਗਿਆ? ਤੁਹਾਡੇ ਸਾਰੇ ਨਿਕਲਾ ਕੱਢ
ਆ ਦੇਖੋ,
ਦੋ ਸੌ ਪੈਂਹਠ, ਦੋ ਸੌ ਪੈਂਹਠ ਅੰਗ ਨਹੀਂ।
ਦਿਓ ਹੰਦਾ ਸਾਹਿਬ, ਪਹਿਲਾਂ ਨਿਕਲਾ ਤੁਹਾਡਾ ਸੋਲਾਂ ਸਾਹਿਬ ਹੋ ਗਿਆ
ਦੋ ਸੌ ਪੈਂਹਠ ਅੰਗ ਨਹੀਂ ਹੈਗਾ?
ਨਹੀਂ ਹੈਗੇ।
ਜੀ। ਚਲੋ ਠੀਕ
ਹੈਗਾ ਬੇਟਾ।
ਹੈਗਾ ਸੀ।
ਆ, ਲਾਸਟ ਹੈ ਜੀ ਦੋ ਸੌ ਪੈਂਹਠ ਚੌਂਹਠ ਹੈ,
ਇਹਦਾ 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 ਹੈਗਾ ਨਹੀਂ ਬਾਬਾ ਜੀ। ਬਾਬਾ ਗੁਟਕਾ ਸਾਹਿਬ ਚੇਂਜ ਕਰ ਦੇਣਾ, ਗੁਟਕਾ ਸਾਹਿਬ ਚੇਂਜ ਕਰ ਦੇਣਾ।
ਦੋ ਸੌ ਚੌਂਹਠ। ਹਾਂ, ਹੈਲੋ ਹੈਲੋ,
ਆ ਲਓ, ਇਹਦਾ ਖੋਲ,
ਨਹੀਂ ਹੈਗਾ,
ਉਹਦੇ ਤੇ ਹੈ ਨਹੀਂ ਸੀ।
ਚਲੋ ਕੱਢੋ ਇਹਦੇ ਚੋਂ।
ਨਹੀਂ ਹੋਏਗਾ।
ਆ ਇਹਦੇ ਤੇ ਹੈਗਾ ਬਾਬਾ ਜੀ, ਆ ਗਿਆ।
ਆ ਇਹਦੇ ਤੇ ਹੈਗੇ।
ਚੌਂਹਠ ਅਰਦਾਸ ਤੋਂ ਬਾਅਦ।
ਆ ਲਓ,
ਹੁਣ ਆਪਾਂ
ਤੁਸੀਂ ਕੱਢ ਲਿਆ ਬੇਟਾ? ਭੈਣ ਜੀ ਤੁਸੀਂ ਕੱਢ ਲਿਆ? ਚਲੋ ਕਰੋ ਸਟਾਰਟ।
ਜੈ ਜੈ ਘਰ ਕੀਰਤ ਆਖੀ ਹੈ। ਹੁਣ ਆਪਾਂ ਸੋਹਲਾ ਸਾਹਿਬ ਸੁਣਦੇ ਆ। ਹੁਣ ਜੇ ਇਹ ਜਿਹੜਾ ਗੁਰਬਾਣੀ ਪੜ੍ਹਨ ਦਾ ਮੁੱਖ ਨਿਯਮ ਹੈ ਉਹ ਤੁਹਾਨੂੰ ਦੱਸਣਾ, ਬਾਕੀ ਤੁਸੀਂ ਆਪਣੇ ਆਪ ਹੀ ਫੋਲੋ ਕਰ ਲੈਣਾ। ਜਿਵੇਂ ਇਹ ਗੁਰਬਾਣੀ ਹੈ ਵਿਆਕਰਣ ਦੇ ਮੁਤਾਬਕ ਲਿਖੀ, ਵਿਆਕਰਣ ਦੇ ਮੁਤਾਬਕ ਬੋਲਣੀ ਹੈ। ਜਿਵੇਂ ਬਾਕੀ ਨਿਯਮ ਤੁਸੀਂ ਫਾਲੋ ਕਰਦੇ ਹੋ ਇੰਗਲਿਸ਼ ਦਾ, ਪੰਜਾਬੀ ਦਾ, ਹਿੰਦੀ ਦਾ, ਗੁਰਬਾਣੀ ਦਾ ਵੀ ਵਿਆਕਰਣ ਦੇ ਨੇਮ ਨੇ, ਨਿਯਮ ਨੇ, ਰੂਲ ਨੇ। ਉਹਦੇ ਵਿੱਚ ਵੱਡਾ ਨਿਯਮ ਕੀ ਹੈਗਾ ਵੀ ਜਿਹੜੀ ਅਖੀਰਲੇ ਅੱਖਰ, ਜਿਵੇਂ ਘਰ ਹੈ, ਜੈ ਤਾਂ ਸਿੱਧਾ ਜੈ ਆ ਗਿਆ, ਪੜ੍ਹ ਲਿਆ ਆਪਾਂ। ਹੁਣ ਪੰਜਾਬੀ ਮੁਤਾਬਕ ਘੱਗਾ ਏ ਤੇ ਰਾਰੇ ਨੂੰ ਸਿਹਾਰੀ ਹੈ, ਆਪਾਂ ਘਰ ਹੀ ਪੜਾਂਗੇ। ਗੁਰਬਾਣੀ ਮੁਤਾਬਕ ਘਰ ਪੜਾਂਗੇ। ਕਿਉਂ? ਉਹ ਗੁਰਬਾਣੀ ਵਿਆਕਰਨ ਦਾ ਵੱਡਾ ਨਿਯਮ ਹੈ, ਅੱਖਰ ਭਾਵੇਂ ਦੋ ਨੇ ਉਹ ਸ਼ਬਦ, ਭਾਵੇਂ ਤਿੰਨ ਨੇ, ਭਾਵੇਂ ਚਾਰ ਨੇ, ਭਾਵੇਂ ਪੰਜ ਨੇ, ਅਖੀਰਲੇ ਅੱਖਰ ਨਾਲ ਸਿਹਾਰੀ।